402, 402, 402, 402, 402। ਉਹ ਜਿਹੜਾ ਬਾਜ਼ਾਰ 'ਚ ਮਿਲਦਾ 600 ਰੁਪਏ ਦਾ ਇੱਕ ਸੂਟ, ਆ ਜਾਓ ਸਾਡੇ ਕੋਲੋਂ ਲੈ ਜਾਓ 200 ਰੁਪਏ ਦਾ ਸੂਟ। Matu Shree Dastar ਕਾਦੀਆਂ ਲੱਗ ਗਈ ਬਹੁਤ ਵੱਡੀ ਸੇਲ, ਰੱਖੜੀ ਤੱਕ ਕਰਨੇ ਆ ਬਹੁਤ ਵੱਡੇ ਫਾਇਦੇ। ਉਹ 6-600 ਵਾਲੇ ਸੂਟ 2-200 ਰੁਪਏ 'ਚ ਲੈ ਜਾਓ।
ਭਾਜੀ 200 ਰੁਪਏ ਦਾ ਸੂਟ ਤੇ ਹੈ ਹੀ ਹੈ। ਦੇਖੋ ਸਾਡੇ ਕੋਲ ਇੱਕ ਹੋਰ ਵੱਡਾ ਧਮਾਕਾ ਆ ਗਿਆ, ਜਿਹੜਾ ਬਾਜ਼ਾਰਾਂ ਦੇ ਵਿੱਚ 400-400 ਦਾ ਕੁੜਤਾ ਦਿੰਦੇ ਨੇ, Matu Shree Dastar ਨੇ ਕਰਤਾ 50 ਰੁਪਏ, 50 ਰੁਪਏ, 50 ਰੁਪਏ।
ਆਹ ਦੇਖੋ ਰੈਡੀਮੇਡ ਪਲਾਜੋ ਸੂਟ, ਬਾਜ਼ਾਰ ਦੇ ਵਿੱਚ ਕੀਮਤ 700 ਰੁਪਈਆ, ਸਾਡੇ ਕੋਲ ਆ ਜਾਓ 700 ਵਾਲਾ ਰੈਡੀਮੇਡ ਪਲਾਜੋ ਸੂਟ ਸਿਰਫ 150 ਰੁਪਏ 'ਚ ਲੈ ਜਾਓ। ਜਿਹੜਾ ਬਾਜ਼ਾਰ 'ਚ 200 ਰੁਪਏ ਦਾ ਦੁਪੱਟਾ, ਸਾਡੇ ਕੋਲ ਆ ਜਾਓ 50 ਰੁਪਏ ਦਾ ਦੁਪੱਟਾ।
ਇੱਕ ਹੋਰ ਧਮਾਕਾ ਕਰਤਾ, ਜਿਹੜਾ ਬਾਜ਼ਾਰਾਂ ਦੇ ਵਿੱਚ 5-5, 6-6, 7-700 ਦਾ ਸੂਟ ਮੈਚਿੰਗ ਮਿਲਦਾ ਪਿਆ ਵਾ, Matu Shree Dastar ਦੇਗਾ 250 ਰੁਪਏ।
ਨਾ 800 ਰੁਪਈਆ ਲੈਣਾ, ਨਾ 1000 ਰੁਪਈਆ ਲੈਣਾ, ਸਿਰਫ 250 ਰੁਪਏ 'ਚ ਬੈੱਡ ਸ਼ੀਟ ਲੈ ਜਾਓ।
ਆਹ ਦੇਖੋ ਬਲੌਕ ਦੇ ਆਈਡੀਏ ਨਾਲ ਦੁਪੱਟੇ ਪਿਓਰ ਦੇ ਡਿਜ਼ਾਈਨਰ ਆਈਟਮਾਂ। ਆਹ ਸੂਟ ਪਾ ਕੇ ਰੱਖੜੀ ਬੰਨਣ ਪੈਣਾ ਜਾਣਾ, ਜੋ ਜਿੱਥੇ ਮਿਲਣਾ 500 ਉੱਥੇ 1100 ਭਰਾ ਨੇ ਦੇਣਾ 1100 ਰੁਪਿਆ।
ਪਰ ਗੱਲ ਆ ਵੀ ਸੁਣ ਲਓ, ਇਹ ਸੂਟ ਕੋਈ 2000 ਰੁਪਏ ਦਾ ਨਹੀਂ, ਇਹ ਸੂਟ ਕੋਈ 2500 ਰੁਪਏ ਦਾ ਨਹੀਂ, ਸਿਰਫ ਤੁਹਾਨੂੰ ਦੇ ਦੇਣੇ ਆ 1500 ਦੇ ਦੋ। ਜਿਹੜਾ ਤੁਸੀਂ 50,000 ਰੁਪਏ ਦਾ ਕੱਪੜਾ ਲੈਣਾ ਬਾਜ਼ਾਰ 'ਚ ਜਾ ਕੇ ਦਾਜ ਬਰੀ ਦਾ, ਸਾਡੇ ਕੋਲ ਆ ਜਾਓ 20,000 ਰੁਪਏ 'ਚ ਦਵਾਂਗੇ। ਕੋਈ ਕਹਿੰਦੇ ਸਾਨੂੰ ਸਿੰਪਲ ਐਂਡ ਸੋਬਰ ਚਾਹੀਦਾ, ਦੁਪੱਟਾ ਸਾਨੂੰ ਇਦਾਂ ਚਾਹੀਦਾ। ਆ ਵੀ ਦੇਖੋ ਝੂਠ ਨਹੀਂ ਬੋਲਦੇ, ਜੇ 1000 ਰੁਪਈਆ ਕਹਿੰਦੇ ਆ ਤੇ 1000 ਰੁਪਈਆ ਰੇਟ ਵੀ ਲਿਖ ਕੇ ਲਾਤਾ। ਇੱਥੇ ਭਾਵੇਂ ਨਿਆਣਾ ਭੇਜ ਦਿਓ, ਭਾਵੇਂ ਸਿਆਣਾ ਭੇਜ ਦਿਓ, ਕਿਸੇ ਦੀ ਲੁੱਟ ਨਹੀਂ ਹੁੰਦੀ। ਆਹ ਦੇਖੋ ਕਿੰਨਾ ਸੋਹਣਾ ਲਗਜ਼ਰੀ ਪੀਸ। ਆਹ ਤੁਹਾਨੂੰ ਅਸੀਂ ਦੁਪੱਟਾ ਦਿਖਾ ਰਹੇ ਆ, ਆਹ ਤੁਹਾਨੂੰ ਅਸੀਂ ਸ਼ਰਟ ਦਿਖਾ ਰਹੇ ਆ। ਆਹ ਹੁਣ ਰੇਟ ਵੀ ਦੇਖ ਲਓ, ਸਿਰਫ 1000 ਰੁਪਏ ਦਾ ਤੁਹਾਨੂੰ ਰੈਡੀਮੇਡ ਸਟਿਚ ਕੀਤਾ ਦੁਪੱਟੇ ਦੇ ਨਾਲ ਇਹ ਸੂਟ ਅਸੀਂ ਦੇ ਦੇਣਾ ਹੈਗਾ। ਆਹ ਚੈੱਕ ਕਰ ਲਓ, 3500, 3800, 4-4000 ਵਾਲੇ ਪੀਸ ਸਾਨੂੰ Matu Shree Dastar ਕਾਦੀਆਂ ਤੇ ਕੋਈ 1000, ਕੋਈ 1100, ਕੋਈ 1200-1200 ਰੁਪਏ ਦੇ ਵਿੱਚ ਆਪਾਂ ਦੇ ਦੇਣੇ ਆ। ਜੇ ਆਪਾਂ ਰੰਗਾਂ ਦੀ ਗੱਲ ਕਰ ਲਈਏ, ਡਿਜ਼ਾਈਨਾਂ ਦੀ ਗੱਲ ਕਰ ਲਈਏ, ਕਢਾਈਆਂ ਦੀ ਗੱਲ ਕਰ ਲਈਏ, ਤਾਂ ਦੇਖੋ ਜੀ ਬਾ ਕਮਾਲ ਖੂਬਸੂਰਤ ਪੀਸ ਤੁਹਾਨੂੰ ਅਸੀਂ ਦੇ ਰਹੇ ਹਾਂ। ਜੇ ਆਪਾਂ ਸਾਈਜ਼ ਦੀ ਗੱਲ ਕਰ ਲਈਏ, ਸਾਈਜ਼ ਸਾਡੇ ਕੋਲ ਸਾਰੇ ਮਿਲ ਜਾਣੇ ਆ। ਤੁਸੀਂ ਐਕਸਲ ਲੈ ਜਾਓ, ਲਾਰਜ ਲੈ ਜਾਓ, ਮੀਡੀਅਮ ਲੈ ਜਾਓ, ਜਿੱਦਾਂ ਦੇ ਮਰਜ਼ੀ ਲੈ ਜਾਓ। ਆਹ ਵੀ ਦੇਖੋ ਬਹੁਤ ਸੋਹਣੇ ਸੋਹਣੇ ਕਢਾਈਆਂ ਕੱਢੇ। ਉਹ ਜਿੰਨੇ ਦੀ ਬਾਜ਼ਾਰ ਦੇ ਵਿੱਚ ਸਿਲਾਈ ਨਹੀਂ ਹੁੰਦੀ, ਉਦੋਂ ਵੀ ਘੱਟ ਰੇਟ ਦੇ ਵਿੱਚ ਅਸੀਂ ਤੁਹਾਨੂੰ ਰੈਡੀਮੇਡ ਸੀਤੇ ਸਿਲਾਏ ਪਲਾਜੋ, ਸ਼ਰਾਰੇ, ਗਰਾਰੇ ਰੈਡੀਮੇਡ ਦੇ ਦੇਣੇ ਹੈਗੇ ਆ। ਸਾਡੇ ਕੋਲ ਆ ਜਾਓ, ਤੁਹਾਨੂੰ ਅਸੀਂ ਰੈਡੀਮੇਡ 50 ਰੁਪਏ ਦੀ ਕੁੜਤੀ ਦੇਵਾਂਗੇ, 150 ਰੁਪਏ ਦਾ ਰੈਡੀਮੇਡ ਪਲਾਜੋ ਸੂਟ ਦੇਵਾਂਗੇ, 200 ਰੁਪਏ ਦਾ ਦੁਪੱਟੇ ਨਾਲ ਸੂਟ ਦੇਵਾਂਗੇ। ਹੋਰ ਤੁਸੀਂ ਵੈਰਾਈਟੀਆਂ ਦੇਖ ਲਈਆਂ, ਚੈਲੰਜ ਇਹ ਕਰਦੇ ਆ, ਜਿਹੜਾ ਰੱਖੜੀ ਤੇ ਦੇਣ ਲੈਣ ਲਈ ਕੱਪੜਾ ਲੈਣਾ ਤੁਸੀਂ 20,000 ਦਾ ਬਾਜ਼ਾਰ ਚੋਂ, ਅਸੀਂ 8000 ਰੁਪਏ 'ਚ ਦੇਵਾਂਗੇ। ਜਿਹੜਾ ਤੁਸੀਂ ਦਾਜ ਬਰੀ ਦਾ ਕੱਪੜਾ 50,000 ਰੁਪਏ ਦਾ ਖਰੀਦਣਾ ਬਾਜ਼ਾਰ ਚੋਂ, ਅਸੀਂ 20,000 ਚੋਂ ਦੇਵਾਂਗੇ। ਰੇਟ ਬਹੁਤ ਘੱਟ ਆ, ਕੁਆਲਿਟੀ ਬਹੁਤ ਸੁਪਰ ਆ। ਰੱਖੜੀ ਤੱਕ ਮੇਲੇ ਲੱਗ ਗਏ ਆ, ਛੇਤੀ ਛੇਤੀ ਆ ਜਾਓ। ਹੁਣ ਬਾਜ਼ਾਰਾਂ 'ਚ ਨਾ ਜਾਇਓ, ਸਾਡੇ ਸੇਲਜ਼ਮੈਨ ਨੰਬਰ 1 ਆ। ਮੰਨ ਲਓ ਤੁਸੀਂ 10 ਸੂਟ ਦੇਖਦੇ ਹੋ ਤਾਂ ਉਹਦੇ ਵਿੱਚੋਂ 9 ਸੂਟ ਤੁਹਾਨੂੰ ਪਸੰਦ ਆ ਜਾਣੇ ਆ। ਅਸੀਂ ਤੁਹਾਡਾ ਟਾਈਮ ਖਰਾਬ ਨਹੀਂ ਕਰਨਾ, ਅਸੀਂ ਤੁਹਾਡੇ ਪੈਸੇ ਖਰਾਬ ਨਹੀਂ ਕਰਨੇ, ਅਸੀਂ ਬਸ ਤੁਹਾਡਾ ਪਸੰਦੀ ਦੀਆਂ ਚੀਜ਼ਾਂ ਥੋੜੇ ਟਾਈਮ ਤੁਹਾਨੂੰ ਦੇ ਦੇਣੀਆਂ। ਫੇਰ ਵੀ ਕੋਈ ਮਨ 'ਚ ਸਵਾਲ ਆ, ਕੋਈ ਤੁਸੀਂ ਗੱਲਬਾਤ ਕਰਨੀ ਆ, ਕੋਈ ਜਵਾਬ ਪੁੱਛਣਾ ਚਾਹੁੰਦੇ ਹੋ ਤਾਂ ਨੰਬਰ ਹੈਗਾ ਸਕਰੀਨ ਤੇ, ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.